ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਇਦਾਂ ਦੀ ਲੈ ਕੇ ਆਏ ਕਿ ਜਿਹਨੂੰ ਤੁਸੀਂ ਦੇਖ ਕੇ ਵਾਕਈ ਕਹੋਗੇ ਕਿ ਸੱਚੀ ਨੂੰ ਸੂਟ ਬਹੁਤ ਪਿਆਰੇ ਨੇ। ਅਸੀਂ ਸੂਟ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ ਹੈਂਡ ਵਰਕ ਦੇ, ਜਿਹੜੇ ਅਸੀਂ ਖੁਦ ਰੈਡੀ ਕਰਵਾਏ ਨੇ। ਮੈਂ ਇੱਕ ਦੋ ਦਿਨ ਤੋਂ ਵੀਡੀਓ ਪਾ ਰਹੀ ਹਾਂ ਹੈਂਡ ਵਰਕ ਦੇ ਸੂਟਾਂ ਦੀਆਂ। ਕਲੈਕਸ਼ਨ ਬਹੁਤ ਪਿਆਰੀ ਆ, ਰੇਟ ਬਹੁਤ ਘੱਟ ਨੇ ਜੀ। ਤੁਸੀਂ ਜਿਹੜੀ ਮੈਂ ਹੁਣ ਵੀਡੀਓ ਪਾ ਰਹੀ ਹਾਂ, ਜਿੰਨੇ ਵੀ ਪਾਰਟੀ ਵੀਅਰ ਸੂਟਾਂ ਦੀ ਪਾ ਰਹੀ ਹਾਂ, ਰੇਟ ਦੇ ਅਕੋਰਡਿੰਗ ਸੂਟ ਬਹੁਤ ਪਿਆਰੇ ਹੁੰਦੇ ਆ ਤੇ ਕਾਫੀ ਘੱਟ ਰੇਂਜ ਤੁਹਾਨੂੰ ਮਿਲਦਾ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਜਿਨ੍ਹਾਂ ਦੇ ਘਰ ਦੇ ਵਿੱਚ ਫੰਕਸ਼ਨ ਹੁੰਦੇ ਨੇ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਪਏ ਸੂਟ ਦੀ ਲੁੱਕ ਦੇਖ ਲਓ ਜੀ, ਨਵੇਂ ਨਵੇਂ ਜੇ ਵਰਕ ਦੇਣੇ ਆ, ਨਵੇਂ ਨਵੇਂ ਜੇ ਦੇਣੇ ਨੇ ਤੁਹਾਨੂੰ ਕਲਰ। ਲੁੱਕ ਬਹੁਤ ਪਿਆਰੀ ਆ ਸੂਟਾਂ ਦੀ, ਜਿਹੜੇ ਵਰਕ ਕਰਵਾਏ ਹੋਏ ਨੇ ਸਾਰੇ। ਪਿਓਰ ਕਰੇਪ ਦੀ ਰਹੇਗੀ ਜੀ ਸਲਵਾਰ, ਠੀਕ ਹੈ। ਜਦੋਂ ਇਦਾਂ ਲਾਈਨਿੰਗ ਲੱਗ ਜਾਏਗੀ ਨੀਚੇ ਤਾਂ ਇਹ ਵਾਲਾ ਕਲਰ ਆਪਣਾ ਸੂਟ ਕਰ ਲੇਗਾ ਇਦਾਂ। ਜੇ ਆਪਾਂ ਇਹ ਹੈਗਾ ਪਿਓਰ ਟਿਸ਼ੂ ਦੇ ਉੱਪਰ, ਇਹ ਵਾਲਾ ਕਲਰ ਉੱਭਰ ਕੇ ਆਏਗਾ ਜੀ। ਬਹੁਤ ਸੋਹਣਾ ਕਲਰ ਆ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਸਾਰੇ ਫਰੰਟ ਦੇ ਵਿੱਚ ਬੂਟੀ ਆ। ਗਲਾਸ ਟਿਸ਼ੂ ਦੀ ਸ਼ਰਟ ਹੈ ਜੀ ਇਹ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਵਰਕ ਮਿਲ ਜਾਏਗਾ ਤੇ ਕਰੇਪ ਦੀ ਹੈਗੀ ਹੈ ਸਲਵਾਰ। ਦੁਪੱਟਾ ਤੁਹਾਨੂੰ ਮਿਲ ਜਾਏਗਾ ਜੀ ਫੋਰ ਸਾਈਡ ਗਲਾਸ ਟਿਸ਼ੂ ਦਾ ਹੀ ਐਦਾਂ। ਸਾਰੇ ਦੁਪੱਟੇ ਦੇ ਵਿੱਚ ਰਹੇਗੀ ਬੂਟੀ। ਸੂਟ ਦੀ ਲੁੱਕ ਬਹੁਤ ਸੋਹਣੀ ਆ, ਬਹੁਤ ਜ਼ਿਆਦਾ ਸੋਹਣੀ। ਤੇ ਰੇਟ ਤਾਂ ਫਿਰ ਉਹੀ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਤੁਸੀਂ ਰੇਟ ਸੁਣ ਸੁਣ ਕੇ ਤਾਂ ਹੈਰਾਨ ਹੀ ਰਹੋਗੇ। ਸੂਟ ਦਾ ਪ੍ਰਾਈਸ ਹੈਗਾ ਜੀ 4800, 4800 ਦਾ ਸੂਟ ਆ ਤੇ ਇਹਦੇ ਵਿੱਚ ਇੱਕੋ ਹੀ ਸੂਟ ਆ, ਠੀਕ ਹੈ। ਨੈਕਸਟ ਡਿਜ਼ਾਈਨ ਦੇਖ ਲਓ। ਪਏ ਸੂਟਾਂ ਦਾ ਡਿਜ਼ਾਈਨ ਦੇਖ ਲਿਆ ਕਰੋ, ਕਿਉਂਕਿ ਸਟੱਫ ਪਿਓਰ ਦੇ ਇਦਾਂ ਦੇ ਹੁੰਦੇ ਆ, ਸੀ ਥਰੂ ਹੁੰਦੇ ਆ। ਜਦੋਂ ਆਪਾਂ ਇਹਨਾਂ ਨੂੰ ਖੋਲਦੇ ਆ ਤੇ ਇਹਨਾਂ ਦਾ ਕਲਰ ਥੋੜਾ ਅਲੱਗ ਆ ਜਾਂਦਾ। ਦਬਕਾ ਮੜਿਆ ਪਿਆ ਜੀ ਸਾਰੇ ਸੂਟ ਦੇ ਵਿੱਚ, ਠੀਕ ਹੈ ਜੀ। ਵਰਕ ਦੇ ਅਕੋਰਡਿੰਗ ਤੁਸੀਂ ਇਹਨਾਂ ਦਾ ਪ੍ਰਾਈਸ ਦੇਖ ਸਕਦੇ ਹੋ। ਇਹ ਹੈਗੀ ਹੈ ਕਰੇਪ ਦੀ ਸਲਵਾਰ ਤੇ ਕਰਸ਼ ਟਿਸ਼ੂ ਦੀ ਸ਼ਰਟ ਹੈ ਜੀ। ਕਰਸ਼ ਦੇ ਉੱਪਰ ਸ਼ਰਟ ਆਏਗੀ, ਸਾਰੇ ਫਰੰਟ ਦੇ ਵਿੱਚ ਬੂਟੀ ਰਹੇਗੀ ਤੇ ਘੇਰਾ ਦੇਖੋ ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਘੇਰਾ ਬਣਿਆ ਹੋਇਆ। ਤੇ ਦੁਪੱਟਾ ਰਹੇਗਾ ਜੀ ਨਾਲ ਚਨੌਨ ਸ਼ਫੋਨ ਦਾ, ਸਾਰੇ ਦੁਪੱਟੇ 'ਚ ਬੂਟੀ ਰਹੇਗੀ, ਫੋਰ ਸਾਈਡ ਲੇਸ ਵਰਕ ਦੇ ਨਾਲ ਆ ਸੂਟ, ਠੀਕ ਹੈ ਜੀ। ਤੇ ਰੇਟ ਰਹੇਗਾ ਜੀ ਇਸ ਸੂਟ ਦਾ 5400, 5400 ਦਾ ਸੂਟ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲਰ ਤੁਹਾਨੂੰ ਦਿੰਨੇ ਅਸੀਂ ਇਹਦੇ ਵਿੱਚ ਚਾਰ।
ਚਾਰੋਂ ਹੀ ਕਲਰ ਇੱਕ ਤੋਂ ਇੱਕ ਰਹਿਣਗੇ। ਤੁਸੀਂ ਖੁਦ ਦੇਖ ਸਕਦੇ ਹੋ, 7-8 ਹਜ਼ਾਰ ਤੋਂ ਘੱਟ ਸੂਟ ਨਹੀਂ ਹੈਗਾ। ਜੇ ਮੈਂ ਵੀ 7-8 ਹਜ਼ਾਰ ਦਾ ਸੂਟ ਪਾਉਂਦੀ, 7500 ਦਾ ਪਾ ਦਿੰਦੀ, 7000 ਦਾ ਪਾ ਦਿੰਦੀ, ਤਾਂ ਈਜ਼ੀਲੀ ਸੇਲ ਹੋਣੇ ਵਾਲੇ ਸੂਟ ਨੇ। ਇੱਦਾਂ ਕਿ ਹੁਣ ਸੈੱਟ ਵਾਈਜ਼ ਕਰਾਏ ਨੇ, ਕੁਛ ਮੇਰੇ ਹੱਥੀਂ ਵੀ ਲੱਕੀ ਲੋਟਰੀ ਲੱਗੀ ਵੀ ਆ ਤਾਂ ਤੁਹਾਡੇ ਹੱਥ ਵੀ ਲੱਗ ਜਵੇ, ਕਿਉਂਕਿ ਮੈਨੂੰ ਕਾਰੀਗਰ ਇੱਦਾਂ ਦੇ ਮਿਲ ਗਏ ਆ ਜਿਹੜੇ ਮਤਲਬ ਬਹੁਤ ਘੱਟ ਰੇਟ 'ਚ ਆਪਾਂ ਸੂਟ ਬਣਵਾ ਸਕਦੇ ਹਾਂ। 5400 ਦੇ ਵਿੱਚ ਸੂਟ ਸੀਗਾ ਜੀ। ਨੈਕਸਟ ਦੇ ਰਹੇ ਹਾਂ ਇਹ ਬਰਬਰੀ ਸਟੱਫ ਦੇ ਉੱਪਰ। ਬਹੁਤ ਸੋਹਣਾ ਬਰਬਰੀ ਨਵਾਂ ਸਟੱਫ ਪਾਰਟੀ ਵੀਅਰ 'ਚ ਆਇਆ ਹੈ ਤੇ ਵਰਕ ਤੁਸੀਂ ਦੇਖ ਸਕਦੇ ਹੋ। ਇੱਦਾਂ ਰਹੇਗਾ, ਬਹੁਤ ਪਿਆਰਾ ਜਿਹਾ ਨੈਕ ਤੇ ਵਰਕ, ਕਲੀ ਸਟਾਈਲ ਨੀਚੇ ਨੂੰ ਜਾ ਰਿਹਾ। ਵਰਕ ਤਾਂ ਇੱਕ ਤੋਂ ਇੱਕ ਨੇ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਵਰਕ ਮਿਲੇਗਾ, ਇਹ ਨਹੀਂ ਹੈਗਾ ਜੀ ਬਾਹਾਂ ਤੇ ਵਰਕ ਹੀ ਨਹੀਂ ਹੋਏਗਾ। ਕਰੇਪ ਦੀਆਂ ਸਲਵਾਰਾਂ ਨੇ ਨਾਲ ਇਹਨਾਂ ਦੇ ਤੇ ਦੁਪੱਟਾ ਤਾਂ ਫੋਰ ਸਾਈਡ ਆ ਜੀ, ਸਾਰੇ ਦੁਪੱਟੇ 'ਚ ਬੂਟੀ ਆ। ਬਰਬਰੀ ਦਾ ਹੀ ਬਹੁਤ ਸੌਫਟ ਦੁਪੱਟਾ, ਫੋਰ ਸਾਈਡ ਬੇਲ ਪਲੱਸ ਗੋਟੇ ਲੇਸ ਦੇ ਨਾਲ, ਸਾਰੇ ਸੂਟ ਦੇ ਵਿੱਚ ਬੂਟੀ ਰਹੇਗੀ। ਪ੍ਰਾਈਸ ਰਹੇਗਾ ਜੀ ਇਹ ਸੂਟ ਦਾ 5000, 5000 ਦਾ ਸੂਟ ਆ, ਫੋਰ ਸਾਈਡ ਦੁਪੱਟਾ ਵਰਕ ਦੇ ਨਾਲ। ਤੇ ਕਲਰ ਆਪਸ਼ਨ ਇਹਦੇ ਵਿੱਚ ਅਸੀਂ ਤੁਹਾਨੂੰ ਦਵਾਂਗੇ, ਚਾਰ ਕਲਰ ਆਪਸ਼ਨ ਨੇ ਇਹਦੇ ਵਿੱਚ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਦੇਖੋ ਕਿੰਨੀ ਪਿਆਰੀ ਆ। ਠੀਕ ਹੈ ਜੀ, ਇੱਕ ਇੱਕ ਸੂਟ ਦੇਖਣੇ ਵਾਲਾ ਹੈ ਬਹੁਤ। ਹੁਣ ਜੇ ਤੁਸੀਂ ਪੁੱਛੋਗੇ ਕਿ ਇਹਨਾਂ ਦੇ ਰੇਟ ਕੀ ਨੇ, ਮਤਲਬ ਕਿ ਫੋਨ ਕਰਕੇ, ਅਸੀਂ ਤਾਂ ਨਾਲ ਦੀ ਨਾਲ ਰੇਟ ਦੱਸ ਦਿੰਦੇ ਹਾਂ ਜਿੰਨੇ 'ਚ ਅਸੀਂ ਵੀਡੀਓ ਚੈੱਕ ਕਰਾਂਗੇ, ਕਿਉਂਕਿ ਮੈਂ ਰੇਟ ਉੱਪਰ ਲਗਾਏ ਨਹੀਂ ਹੁੰਦੇ ਹੈਗੇ। ਇੱਕ ਗੈਸ ਹੁੰਦਾ ਏ, ਇਹ ਹੁੰਦਾ ਕਿਉਂਕਿ ਮੇਰੇ ਆਨਲਾਈਨ ਨਿਕਲ ਜਾਂਦੇ, ਜਿੰਨੇ ਨੂੰ ਮੈਂ ਰੇਟ ਰੂਟ ਲਗਾਉਣ ਬੈਠਾਂਗੀ ਇੰਨੇ 'ਚ ਤਾਂ ਬਹੁਤ ਟਾਈਮ ਲੱਗ ਜਾਂਦਾ ਏ। ਵੀਡੀਓ 'ਚੋਂ ਚੈੱਕ ਕਰਕੇ ਅਸੀਂ ਦੱਸ ਦਿੰਦੇ ਹਾਂ। ਇਹ ਹੈਗਾ ਬਹੁਤ ਪਿਆਰਾ ਜਿਹਾ ਸਟੱਫ ਆ, ਬਹੁਤ ਸੌਫਟ ਸਟੱਫ ਆ, ਘੇਰਾ ਬਹੁਤ ਸੋਹਣਾ ਤੇ ਬਾਜੂ ਬਹੁਤ ਸੋਹਣੀ ਆ ਜੀ। ਬਿਲਕੁਲ ਨਵੀਂ ਸ਼ਿਮਰ ਆਈ, ਇਹ ਸਟਨ ਸ਼ਿਮਰ ਬੋਲਦੀ ਇਸ ਸਟੱਫ ਨੂੰ। ਬਹੁਤ ਪਿਆਰਾ ਸਟੱਫ ਆਇਆ ਤੇ ਕਰੇਪ ਦੀ ਸਲਵਾਰ ਦੇ ਨਾਲ, ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ, ਸਾਰੇ ਦੁਪੱਟੇ ਨੂੰ ਲੇਸ ਲੱਗੀ ਹੋਈ ਆ ਜੀ ਤੇ ਵਿੱਚ ਹੈਗੀ ਆ ਬੂਟੀ। ਕਲਰ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ ਵੀ ਚਾਰ ਤੇ ਪ੍ਰਾਈਸ ਮਿਲ ਜਾਏਗਾ 4800 ਇਸ ਸੂਟ ਦਾ, 4800। ਹੈਗੇ ਨੇ ਨਾ ਸੂਟ ਮੂੰਹੋਂ ਬੋਲਦੇ। ਹੈਂਡ ਵਰਕ ਦੇ ਸੂਟ ਤੁਹਾਡਾ ਇੱਕ ਬਜਟ ਹੁੰਦਾ ਕਿ ਅਸੀਂ 5000 ਤੱਕ ਜਾਣਾ, ਕਈਆਂ ਦਾ ਜ਼ਿਆਦਾ ਬਜਟ ਹੁੰਦਾ ਜੀ 5000 ਤੱਕ, ਬਾਕੀ ਤਾਂ ਚਲੋ ਹਰ ਇੱਕ ਦਾ ਆਪਣਾ ਆਪਣਾ ਉਹ ਹੁੰਦਾ। ਇਹ ਤੁਹਾਨੂੰ ਤੁਹਾਡੇ ਬਜਟ ਦੇ ਵਿੱਚ ਰਹਿਣ ਵਾਲੇ ਸੂਟ ਨੇ ਜਿਹੜੇ ਮਿਲ ਰਹੇ ਨੇ ਜੀ। ਸਟੱਫ ਤਾਂ ਸਾਰੇ ਫੰਕਸ਼ਨਲ ਨੇ, ਬਹੁਤ ਸੋਹਣਾ ਸਟਨ ਦੇ ਉੱਪਰ ਸ਼ਿਮਰ ਆਈ ਆ, ਬਹੁਤ ਪਿਆਰਾ ਸਟੱਫ ਹੈ ਇਹ।
ਸੌਫਟ ਸਟੱਫ ਹੁੰਦਾ, ਸਟਿਚਿੰਗ ਤੋਂ ਬਾਅਦ ਸੂਟ ਦੀ ਲੁੱਕ ਬਹੁਤ ਪਿਆਰੀ ਆਉਂਦੀ ਹੈ। ਸਾਰੇ ਦਬਕੇ ਵਰਕ ਦੇ ਨਾਲ, ਬੇਲ ਬਹੁਤ ਪਿਆਰੀ ਆ, ਛੋਟੀਆਂ ਵੱਡੀਆਂ ਜੇ ਬੇਲਾਂ ਬਣੀਆਂ ਹੋਈਆਂ, ਟੋਟਲੀ ਦਬਕਾ ਵਰਕ। ਠੀਕ ਹੈ ਜੀ। ਕਰੇਪ ਦੀ ਸਲਵਾਰ ਆ ਤੇ ਇਹਦੇ ਨਾਲ ਵੀ ਤੁਹਾਨੂੰ ਚਨੌਨ ਸ਼ਿਫੋਨ ਦੇ ਦੁਪੱਟੇ। ਇਸ ਵਾਰ ਅਸੀਂ ਜ਼ਿਆਦਾਤਰ ਚਨੌਨ ਸ਼ਿਫੋਨ ਦੇ ਦੁਪੱਟੇ ਰੈਡੀ ਕਰਵਾਏ ਆ। ਇਹ ਸੂਟ ਦਾ ਪ੍ਰਾਈਸ ਹੈਗਾ 5200, 5200। ਦਬਕੇ ਦਾ ਸੂਟ ਹੈ ਜੀ, ਪਿਓਰ ਦੇ ਦੁਪੱਟੇ ਦੇ ਨਾਲ 5200 ਦੇ ਵਿੱਚ ਸੂਟ ਰਹਿਣਗੇ। ਇੱਦਾਂ ਦੀ ਕਲੈਕਸ਼ਨ ਆ, ਚਾਰ ਕਲਰ ਨੇ, ਇੱਕ ਤੋਂ ਸੋਹਣੇ ਇੱਕ ਕਲਰ ਨੇ। ਸਲਵਾਰਾਂ ਦਾ ਕਲਰ ਦਿਖਾ ਦਿੰਦੀ ਆ ਤਾਂ ਜੋ ਤੁਹਾਨੂੰ ਪ੍ਰੋਪਰ ਕਲਰ ਦੀ ਸਮਝ ਆ ਜਾਵੇ। ਸ਼ਰਟ ਹਮੇਸ਼ਾ ਸ਼ਾਈਨ ਕਰਦੀ ਹੁੰਦੀ ਆ, ਸਲਵਾਰ ਦੇ ਕਲਰ, ਦੁਪੱਟੇ ਦੇ ਕਲਰ ਤੋਂ ਤੁਹਾਨੂੰ ਪ੍ਰੋਪਰ ਕਲਰ ਮਿਲ ਜਾਂਦਾ ਹੈ। ਇੱਦਾਂ ਦੇ ਸੂਟ ਮੈਂ ਪਹਿਲਾਂ ਵੀ ਰੈਡੀ ਕਰਾਏ ਸੀਗੇ, ਪਹਿਲਾਂ ਕਰਸ਼ ਦੇ ਉੱਪਰ ਸੀਗੇ ਤੇ ਹੁਣ ਅਸੀਂ ਟਿਸ਼ੂ ਤੇ ਰੈਡੀ ਕਰਾਏ ਆ। ਇੱਕ ਸੂਟ ਕਰਸ਼ ਦੇ ਉੱਪਰ ਦਿਖਾਨੀ ਆ ਤੇ ਬਾਕੀ ਟਿਸ਼ੂ ਤੇ ਦਿਖਾਉਂਦੇ ਆ ਜੀ। ਸਾਰੇ ਫਰੰਟ 'ਚ ਵਰਕ ਆ, ਬਹੁਤ ਪਿਆਰਾ ਵਰਕ ਹੈ। ਇਹ ਹੈਗਾ ਜੀ ਬਾਜੂ ਤੇ ਵਰਕ, ਠੀਕ ਹੈ, ਤੇ ਨਾਲ ਤੁਹਾਨੂੰ ਕਰੇਪ ਦੀ ਸਲਵਾਰ ਮਿਲੇਗੀ ਤੇ ਨਾਲ ਮਿਲ ਜਾਏਗਾ ਸਾਰੇ ਬੂਟੀਆਂ ਵਾਲਾ ਦੁਪੱਟਾ, ਸਾਰੇ ਦੁਪੱਟੇ 'ਚ ਬੂਟੀ ਰਹੇਗੀ। ਇਹ ਵਾਲਾ ਸੂਟ ਹੈਗਾ ਕਰਸ਼ ਦੇ ਉੱਪਰ, ਕਰਸ਼ ਟਿਸ਼ੂ ਦੀ ਸ਼ਰਟ ਆ, ਕਰਸ਼ ਟਿਸ਼ੂ ਦਾ ਦੁਪੱਟਾ ਜੀ, ਕਰੇਪ ਦੀ ਸਲਵਾਰ ਆ। 4000 ਇਸ ਸੂਟ ਦਾ ਪ੍ਰਾਈਸ ਆ, 4000 ਦੇ ਵਿੱਚ ਆ ਜੀ। ਤੇ ਹੁਣ ਅਸੀਂ ਇਹ ਨਵੇਂ ਸਟੱਫ ਦੇ ਉੱਪਰ ਰੈਡੀ ਕੀਤਾ ਕਿਉਂਕਿ ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀਗਾ ਸੂਟ ਇਹ। ਤੇ ਇਹ ਜਿਹੜਾ ਨਵੇਂ ਸਟੱਫ ਦੇ ਉੱਪਰ ਸੂਟ ਰੈਡੀ ਕੀਤਾ, ਇਹਦਾ ਪ੍ਰਾਈਸ ਥੋੜ੍ਹਾ ਜਿਹਾ ਅਪ ਆਏਗਾ। ਨੀਚੇ ਵਾਲਾ 4000 ਦਾ ਸੂਟ ਆ, ਜੇ ਕਿਸੇ ਨੇ ਕਰਸ਼ ਦੇ ਉੱਪਰ ਲੈਣਾ। ਤੇ ਸੇਮ ਹੀ ਦੇਖੋ ਬੂਟੀ ਆ ਜੇ। ਇਹ ਜਿਹੜੀ ਬੂਟੀ ਆ ਨਾ, ਇਹ 'ਚ ਵੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦੀ ਆ, ਇਹ ਸਾਰੀ ਟੋਟਲੀ ਹੈਂਡ ਦੇ ਉੱਪਰ ਆ ਗਈ। ਹੁਣ ਤੁਸੀਂ ਨੀਚੇ ਵਾਲੀ ਬੂਟੀ ਦੇਖੋਗੇ, ਇਹਦੇ ਵਿੱਚ ਆਰੀ ਵਰਕ ਦਾ ਕਿਤੇ ਕਿਤੇ ਕੰਮ ਕੀਤਾ ਹੋਇਆ, ਜਿਹੜੇ ਕਲਰ ਨੇ ਆਰੀ ਦੇ ਨੇ। ਹੁਣ ਇਹਦੇ ਵਿੱਚ ਹੈਗਾ ਜੀ ਸਾਰਾ ਹੀ ਹੈਂਡ ਸਿੱਪੀ ਦਾ ਕੰਮ ਆ ਗਿਆ। ਇਹਨਾਂ ਕੰਮਾਂ ਕਰਕੇ ਥੋੜ੍ਹਾ ਜਿਹਾ ਰੇਟ ਵੱਧ ਜਾਂਦਾ ਏ। ਸਾਰੇ ਦੁਪੱਟਾ ਜੀ ਇਸ ਦਾ ਬੂਟੀ ਵਾਲਾ ਰਹੇਗਾ ਤੇ ਫੋਰ ਸਾਈਡ ਗੋਟੇ ਦੇ ਨਾਲ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 4800, 4800। ਨੀਚੇ ਵਾਲਾ 4000 ਦਾ, ਉੱਪਰ ਵਾਲੇ 4800 ਦੇ ਸੂਟ ਨੇ, ਗਲਾਸ ਟਿਸ਼ੂ ਦੇ ਉੱਪਰ ਨੇ ਜੀ। ਕਲਰ ਦੇਖ ਲਓ ਇਹਦੇ, ਚਾਰ ਦੇ ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਨਵੀਂ ਜਿਹੀ ਕਲੈਕਸ਼ਨ ਦਿੰਨੇ ਆ।
ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਹੇ ਇਹ ਵਾਲੇ ਡਿਜ਼ਾਈਨ। ਸਾਡੇ ਕੋਲੋਂ ਤੁਹਾਨੂੰ ਬਿਲਕੁਲ ਘੱਟ ਰੇਟ ਵਿੱਚ ਮਿਲ ਜਾਣਗੇ, ਲੈਸ ਦੇ ਵਿੱਚ। ਬਹੁਤ ਪਿਆਰਾ ਪੀਸ ਆ ਜੀ। ਇਹ ਘੇਰਾ ਬਣਿਆ ਹੋਇਆ ਇੱਥੇ ਆਪਣਾ, ਹੈਵੀ ਘੇਰੇ ਦੇ ਵਿੱਚ ਆ, ਟੋਟਲੀ ਹੈਂਡ ਵਰਕ ਦੇ ਨਾਲ ਆ, ਹੈਂਡ ਵਰਕ ਦੇ ਨਾਲ ਆ ਜੀ ਟੋਟਲ। ਠੀਕ ਹੈ, ਕਰੇਪ ਦੀ ਸਲਵਾਰ ਆ ਤੇ ਜਿਹੜਾ ਦੁਪੱਟਾ ਹੈ, ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦਾ ਹੀ ਇਦਾਂ ਦੁਪੱਟਾ ਰਹੇਗਾ। ਸਾਰਾ ਹੀ ਸੂਟ ਹੈਂਡ ਵਰਕ ਦੇ ਨਾਲ ਆ, ਬਹੁਤ ਪਿਆਰਾ ਪੀਸ ਆ। ਠੀਕ ਹੈ ਜੀ, 5000 ਦਾ ਸੂਟ ਆ। ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆ, ਕਲਰ ਬਹੁਤ ਪਿਆਰੇ ਪਿਆਰੇ ਆ। ਇਹ ਹੈਗਾ ਕਲਰ, ਕਲਰ ਤਾਂ ਇੱਕ ਤੋਂ ਇੱਕ ਨੇ ਜੀ ਇਸ ਡਿਜ਼ਾਈਨ ਦੇ। ਇਹ ਵਾਲੇ ਕਲਰ ਨੇ ਸਾਰੇ ਤੇ 5000 ਪ੍ਰਾਈਸ ਦੇ ਨਾਲ ਨੇ ਜੀ ਇਹ ਵਾਲੇ ਸੂਟ। 5000 ਦੇ ਵਿੱਚ ਦੇ ਰਹੇ ਹਾਂ ਅਸੀਂ ਸੂਟ ਤੁਹਾਨੂੰ ਇਹ। ਤੇ ਨੈਕਸਟ ਸੇਮ ਹੀ ਗਲਾਸ ਟਿਸ਼ੂ ਦੇ ਉੱਪਰ ਇਹਦਾ ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿੰਨੇ ਆ। ਡਿਜ਼ਾਈਨ ਦੋ ਨੇ, ਦੋਨੋਂ ਹੀ ਡਿਜ਼ਾਈਨ ਇੱਕ ਤੋਂ ਇੱਕ ਨੇ। 5000 ਦੇ ਵਿੱਚ ਦੇ ਰਹੇ ਹਾਂ ਜੀ। ਡਿਜ਼ਾਈਨਿੰਗ ਵੀ ਬਹੁਤ ਪਿਆਰੀ ਆ, ਕਲਰ ਵੀ ਬਹੁਤ ਸੋਹਣੇ ਨੇ, ਦੁਪੱਟੇ ਵੀ ਬਹੁਤ ਸੋਹਣੇ ਨੇ। ਜਿਹੜਾ ਇੱਕ ਦੁਪੱਟਾ ਅਸੀਂ ਖੋਲ੍ਹ ਦਿੰਦੇ ਹਾਂ, ਇੱਕ ਸੂਟ ਖੋਲ੍ਹ ਦਿੰਦੇ ਹਾਂ, ਤਾਂ ਸੇਮ ਹੀ ਡਿਜ਼ਾਈਨ ਹੁੰਦਾ ਜੀ, ਕਲਰ ਅਸੀਂ ਤੁਹਾਨੂੰ ਸ਼ੋਅ ਕਰ ਦਿੰਦੇ ਹਾਂ। ਕਈ ਵਾਰੀ ਇਹ ਨਹੀਂ ਹੋਏਗਾ ਕਿ ਇਹ ਸੂਟ ਅਸੀਂ ਤੁਹਾਨੂੰ ਖੋਲ੍ਹ ਕੇ ਦਿਖਾਤਾ ਹੀ ਨਹੀਂ ਖੋਲ੍ਹਿਆ ਤੇ ਇਹਦਾ ਦੁਪੱਟਾ ਨਹੀਂ ਤੁਹਾਨੂੰ ਪਤਾ ਲੱਗ ਰਿਹਾ, ਤਾਂ ਤੁਸੀਂ ਇਸ ਦੁਪੱਟੇ ਨੂੰ ਦੇਖ ਸਕਦੇ ਹੋ ਬੈਕ ਜਾ ਕੇ। ਸੇਮ ਹੀ ਡਿਜ਼ਾਈਨਿੰਗ ਹੁੰਦੀ ਹੈ, ਕਲਰ ਆਪਸ਼ਨ ਅਸੀਂ ਤੁਹਾਨੂੰ ਸ਼ੋਅ ਕਰਦੇ ਰਹਿੰਦੇ ਹਾਂ ਜੀ। ਤੇ ਪ੍ਰਾਈਸ ਹੈਗਾ 5000। ਇੱਕ ਔਰਗੈਂਜ਼ਾ ਦਾ ਪੀਸ ਦਿੰਦੇ ਆ। ਇਹ ਵੀ ਪੀਸ ਬਹੁਤ ਸੋਹਣਾ ਹੈ, 4500 ਦੀ ਰੇਂਜ ਦੇ ਵਿੱਚ ਆ, 4500 ਦੇ ਵਿੱਚ ਆ ਜੀ ਸੂਟ, ਘੇਰਾ ਬਣਿਆ ਹੋਇਆ। ਇੱਦਾਂ ਦੇ ਸੂਟ ਮੈਂ ਪਹਿਲਾਂ ਵੀ ਪਾਏ ਸੀਗੇ, ਬਟ ਉਹਨਾਂ ਦੇ ਦੁਪੱਟਿਆਂ ਤੇ ਵਰਕ ਨਹੀਂ ਤਾਂ ਇਹਦੇ ਦੁਪੱਟੇ ਤੇ ਫੋਰ ਸਾਈਡ ਵਰਕ ਹੈ। ਸਿੱਧਾ ਸਿੱਧਾ 1000 ਰੁਪਏ ਦਾ ਹੀ ਫਰਕ ਪੈ ਜਾਂਦਾ ਜੀ ਦੁਪੱਟੇ ਤੇ ਵਰਕ ਦੇ ਨਾਲ। ਫੋਰ ਸਾਈਡ ਦੁਪੱਟੇ ਤੇ ਵਰਕ ਹੈ। 4500 ਸੂਟ ਦਾ ਪ੍ਰਾਈਸ ਆ ਤੇ ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਚਾਰ। ਇਹ ਚਾਰ ਦੇ ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਠੀਕ ਹੈ ਜੀ, ਇਹ ਸੀਗੇ ਸਾਰੇ ਹੈਂਡ ਵਰਕ ਦੇ ਸੂਟ ਰੈਡੀ ਕਰਵਾਏ ਹੋਏ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.